ਦਾ ਗੁਰੂ ਮਹਾਰਾਜ ਦੀ ਬਾਣੀ ਦਾ ਵਾਕ ਹੈ, ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਕਿ ਜਿੱਦਾਂ ਪਹਿਲਾਂ ਵੀ ਵਿਚਾਰ ਹੋ ਚੁੱਕੀ ਹੈ ਕਿ ਪਾਣੀਆਂ ਦਾ ਰਾਖਾ ਭਾਈ ਬਲਵਿੰਦਰ ਸਿੰਘ ਜਟਾਣਾ, ਚਰਨਜੀਤ ਸਿੰਘ ਚੰਨਾ, ਉਹਨਾਂ ਨੇ ਇਹੋ ਜਿਹੇ ਬੰਨ੍ਹ ਮਾਰੇ ਕਿ ਜਿਹੜੇ ਅੱਜ ਤੱਕ ਤੇ ਨਹੀਂ ਖੁੱਲੇ। ਜੇ ਉਹ ਸਾਡੀ ਨਲਾਇਕੀ ਹੋਈ ਤੇ ਗਾਂਹ ਖੁੱਲ ਜਾਣ ਤੇ ਵੱਖਰੀ ਗੱਲ ਹੈ। ਮੇਰਾ ਖਿਆਲ ਹੈ ਕਿ ਉਹਨਾਂ ਨੂੰ ਉਹਦੇ ਵਾਸਤੇ ਬਹੁਤ ਵੱਡੀ ਕੀਮਤ ਵੀ ਤਾਰਨੀ ਪਈ, ਆਪਣੇ ਪਰਿਵਾਰ ਵੀ ਕੁਰਬਾਨ ਕਰਨਾ ਪਿਆ। ਪਰ ਅਸੀਂ ਗੱਲਾਂ ਤੇ ਮੇਰਾ ਖਿਆਲ ਉਹਨਾਂ ਸ਼ਹੀਦਾਂ ਦੀਆਂ ਹਮੇਸ਼ਾ ਕਰਦੇ ਹਾਂ, ਹਮੇਸ਼ਾ ਹੀ ਗੁਰੂ ਸਾਹਿਬ ਜਾਂ ਆਪਣੇ ਇਤਿਹਾਸ ਦੇ ਜਿਹੜੇ ਬੜੇ ਨਾਇਕ ਹੋ ਚੁੱਕੇ ਆ ਉਹਨਾਂ ਦੀਆਂ ਕਰਦੇ ਹਾਂ, ਪਰ ਸਾਡਾ ਕਿਰਦਾਰ ਮੇਰਾ ਖਿਆਲ ਹੈ ਕਿ ਉਹਦੇ 'ਚ ਬਹੁਤ ਵੱਡੀ ਘਾਟ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਅਸੀਂ ਇਹ ਕਾਮਯਾਬ ਨਹੀਂ ਹੋ ਰਹੇ। ਬਾਕੀ ਪੰਥ ਦੀਆਂ ਬੜੀਆਂ ਮਹਾਨ ਸ਼ਖਸੀਅਤਾਂ ਬੈਠੀਆਂ ਜਿਨ੍ਹਾਂ ਨੇ ਬੜਾ ਕੁਛ ਆਪਣੇ ਪਿੰਡ ਤੇ ਹੰਢਾਇਆ, ਉਹਨਾਂ ਨੇ ਬੜਾ ਆਪਣੇ ਤਜਰਬੇ ਤੇ ਵੀ ਸਾਂਝ ਪਾਈ ਆਪਣੇ ਨਾਲ। ਤੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਗੁਰੂ ਸਾਹਿਬ ਦੀ ਜਿੰਨਾ ਚਿਰ ਭੈ ਭਾਵ ਨਹੀਂ, ਜਿੰਨਾ ਚਿਰ ਉਹਨੂੰ ਹਾਜ਼ਰ ਨਾਜ਼ਰ ਸਮਝ ਕੇ ਆਪਣੇ ਅੰਦਰੋਂ ਜੋ ਦਵੈਤ ਆ, ਵੈਰ ਵਿਰੋਧ ਆ, ਜੋ ਕਾਮ ਕ੍ਰੋਧ ਲੋਭ ਮੋਹ ਹੰਕਾਰ ਆ, ਜਿੰਨਾ ਚਿਰ ਉਹ ਨਾ ਛੱਡਿਆ, ਮੇਰਾ ਖਿਆਲ ਹੈ ਕਿ ਨਾ ਤੇ ਅਸੀਂ ਸਾਨੂੰ ਗੁਰੂ ਨੇ ਪ੍ਰਵਾਨ ਕਰਨਾ ਤੇ ਨਾ ਸਾਨੂੰ ਸੰਸਾਰ ਨੇ ਪ੍ਰਵਾਨ ਕਰਨਾ। ਇਸ ਕਰਕੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਦੂਜਿਆਂ ਨੂੰ ਦੋਸ਼ ਦੇਣ ਵਾਸਤੇ ਫਲਾਣੇ ਨੂੰ ਢੀਂਗੜੇ ਨੂੰ, ਮੇਰਾ ਖਿਆਲ ਹੈ ਕਿ ਜੇ ਅਸੀਂ ਆਪੋ ਆਪਣੇ ਅੰਦਰ ਝਾਤੀ ਮਾਰ ਲਈਏ ਤੇ ਬੜੀ ਗੱਲ ਬੜੀ ਛੇਤੀ ਸਪਸ਼ਟ ਹੋ ਸਕਦੀ ਆ। ਆਪਣੇ ਗੁਰੂ ਸਾਹਿਬ ਦੇ ਅੱਗੇ ਅਰਦਾਸ ਬੇਨਤੀ ਕਰੀਏ ਕਿ ਉਹ ਸਾਡੀਆਂ ਭੁੱਲਾਂ ਨੂੰ ਬਖਸ਼ਣ ਤੇ ਸਾਨੂੰ ਸਹੀ ਰਸਤੇ ਤੇ ਸਹੀ ਮਾਰਗ ਤੇ ਤੋਰਨ। ਇਹ ਇਹ ਅਰਦਾਸ ਹੋਣੀ ਚਾਹੀਦੀ ਆ, ਨਾ ਕਿ ਇੱਕ ਦੂਜੇ ਨੂੰ ਠਿੱਬੀ ਲਾ ਕੇ ਅੱਗੇ ਲੰਘਣ ਦੀ ਕੋਸ਼ਿਸ਼ ਜਿਹੜੀ ਆ, ਮੇਰਾ ਖਿਆਲ ਉਹ ਆਪਾਂ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦੇਊਗੀ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਜਿਹੜਾ ਕਿ ਇਹ ਪਾਸੇ ਧਿਆਨ ਦੇਣ ਦੀ ਲੋੜ ਆ। ਮੈਂ ਉਹਨਾਂ ਭਾਈ ਜਟਾਣੇ ਨੂੰ ਜਾਂ ਮੈਂ ਤੇ ਉਹਦੇ ਵਾਸਤੇ ਸਿੱਧੂ ਮੂਸੇਵਾਲੇ ਨੂੰ ਵੀ ਬਹੁਤ ਪ੍ਰਣਾਮ ਕਰਦਾ ਕਿ ਉਹਨੇ ਜੋ ਭਾਈ ਜਟਾਣੇ ਨੂੰ ਲੋਕ ਚੰਦ ਲੋਕ ਜਾਣਦੇ ਸੀ, ਜਿਨ੍ਹਾਂ ਨੇ ਉਹਨਾਂ ਨੇ ਜਨ ਜਨ ਤੱਕ ਬੱਚੇ ਬੱਚੇ ਤੱਕ ਉਹਨਾਂ ਦੀ ਆਵਾਜ਼ ਨੂੰ, ਉਹਨਾਂ ਉਹਨਾਂ ਦੀ ਜਿਹੜੀ ਸ਼ਹਾਦਤ ਨੂੰ ਸਾਡੇ ਤੱਕ ਲੈ ਕੇ ਆਂਦਾ। ਮੈਂ ਉਸ ਯੋਧੇ ਨੂੰ ਵੀ ਕੋਟਨ ਕੋਟ ਪ੍ਰਣਾਮ ਕਰਦਾ, ਦੀਪ ਸਿੱਧੂ ਨੂੰ ਕੋਟਨ ਕੋਟ ਪ੍ਰਣਾਮ ਕਰਦਾ। ਬਾਕੀ ਜਿੰਨੇ ਸ਼ਹੀਦ ਸਾਰੇ ਸਾਂਝੇ ਉਹ ਕੌਮ ਦੇ, ਉਹ ਕਿਸੇ ਇੱਕ ਪਰਿਵਾਰ ਦੇ, ਇੱਕ ਧੜੇ ਦੇ ਨਹੀਂ ਹੋ ਸਕਦੇ। ਇਸ ਕਰਕੇ ਜਿੰਨਾ ਵੀ ਜਿੰਨਾ ਆਪਾਂ ਰੋਜ਼ ਹੀ ਅਰਦਾਸ 'ਚ ਵੀ ਕਰਦੇ ਹਾਂ, ਜਿੰਨਾ ਧਰਮ ਸੀਸ ਦਿੱਤੇ, ਇਸ ਕਰਕੇ ਉਹ ਸਾਰੇ ਸਾਡੇ ਸਤਿਕਾਰਯੋਗ ਆ। ਉਹ ਸਾਰੇ ਉਹਨਾਂ ਤੋਂ ਆਪਾਂ ਨੂੰ ਪ੍ਰੇਰਣਾ ਲੈਣ ਦੀ ਲੋੜ ਆ, ਉਹਨਾਂ ਦੇ ਦਰਸਾਏ ਮਾਰਗ ਤੇ ਚੱਲਣ ਦੀ ਲੋੜ ਆ। ਇਹ ਤਾਂ ਹੀ ਹੋ ਸਕਦਾ ਕਿ ਜੇ ਅਸੀਂ ਸਾਰੇ ਜਾਣੇ ਸੱਚੇ ਦਿਲੋਂ ਗੁਰੂ ਨੂੰ ਸਮਰਪਿਤ ਹੋਈਏ ਤੇ ਆਪਣੀ ਕੌਮ ਦਾ ਦਰਦ ਸਾਰੇ ਜਾਣੇ ਜਿੰਨਾ ਵੀ ਕੋਈ ਯੋਗ, ਇਹ ਨਹੀਂ ਕਿ ਸਾਰੇ ਜਾਣੇ ਇੱਕੋ ਜਿਹਾ ਹਿੱਸਾ ਪਾ ਸਕਦੇ ਆ, ਕੋਈ ਵੱਧ ਪਾ ਸਕਦਾ, ਕੋਈ ਘੱਟ ਪਾ ਸਕਦਾ, ਕੋਈ ਸੌ ਪਾ ਸਕਦਾ, ਕੋਈ ਇੱਕ ਪੈਸਾ ਪਾ ਸਕਦਾ। ਗੁਰੂ ਨੇ ਗੁਰੂ ਦੀ ਸੰਗਤ ਸਾਰੀ ਰਲ ਮਿਲ ਕੇ ਚੱਲੂਗੀ ਤੇ ਤਾਂ ਹੀ ਇਹ ਹੋ ਸਕਦਾ ਕਿ ਜੇ ਇੱਕ ਇੱਕ ਕੋਈ ਧਿਰ ਕਵੇ ਜਾਂ ਇੱਕ ਪਰਿਵਾਰ ਕਵੇ ਕਿ ਮੈਂ ਵੱਡਾ ਵਾਂ, ਤੇ ਮੇਰਾ ਖਿਆਲ ਹੈ ਕੁਛ ਨਹੀਂ ਹੋ ਸਕਦਾ। ਇਹ ਸਾਨੂੰ ਜੋ ਰਾਜ ਭਾਗ ਦੀ ਅਸੀਂ ਪ੍ਰਾਪਤੀ ਚਾਹੁੰਦੇ ਹਾਂ, ਜਿੰਨਾ ਚਿਰ ਤੇ ਅਸੀਂ ਗੁਰੂ ਨੂੰ ਸਮਰਪਿਤ ਕਰਕੇ ਰਾਜ ਕਰੇਗਾ ਖਾਲਸਾ ਕਹਿੰਦੇ ਤਾਂ ਖਾਲਸਾ ਸਾਰਿਆਂ ਦਾ ਸਾਂਝਾ। ਪਰ ਅਸੀਂ ਜਦੋਂ ਕੋਈ ਰਾਜ ਤੇ ਜਾਂ ਕਿਸੇ ਚੀਜ਼ ਤੇ ਦਾਅਵਾ ਹੁੰਦਾ, ਉਦੋਂ ਅਸੀਂ ਆਪਣਾ ਸਮਝ ਲੈਂਦੇ ਹਾਂ। ਜਿੱਦਾਂ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਚਲਾਇਆ, ਬੜਾ ਲੰਮਾ ਰਾਜ ਕੀਤਾ, ਤਾਂ ਉਹਨੇ ਸਰਕਾਰੇ ਖਾਲਸਾ, ਉਹਨੇ ਇਹ ਨਹੀਂ ਕਿਹਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ। ਇਸ ਕਰਕੇ ਸਾਨੂੰ ਵੀ ਉਹੋ ਜਿਹੀਆਂ ਭਾਵਨਾਵਾਂ, ਉਹੋ ਜਿਹੇ ਆਪਣੇ ਅੰਦਰ ਉਹੋ ਜਿਹੇ ਵਿਚਾਰ ਪੈਦਾ ਕਰਨੇ ਪੈਣਗੇ, ਉਹੋ ਜਿਹੇ ਸਿਧਾਂਤ ਆਪਣੇ ਤੇ ਲਾਗੂ ਕਰਨੇ ਪੈਣਗੇ, ਫਿਰ ਹੀ ਆਪਾਂ ਕਾਮਯਾਬ ਹੋ ਸਕਦੇ ਹਾਂ। ਹੁਣ ਆਪਾਂ ਨੂੰ ਪਤਾ ਕਿ ਸਾਡੀ ਕੌਮ ਕਿਹੋ ਜਿਹੇ ਹਾਲਾਤਾਂ 'ਚ ਗੁਜ਼ਰ ਰਹੀ ਆ, ਕਿਹੋ ਜਿਹੇ ਦਿਨ ਇਹੋ ਜਿਹੇ ਸਾਡੀ ਕੌਮ ਤੇ ਦਿਨ ਆ ਕਿ ਅਸੀਂ ਬੜੀ ਨਮੋਸ਼ੀ ਭਰਿਆ, ਰੋਜ਼ ਕੋਈ ਨਾ ਕੋਈ ਇਹੋ ਜਿਹਾ ਵਾਕਿਆ ਹੁੰਦਾ ਜੋ ਪੰਜਾਬ ਨੂੰ, ਜਿਹੜੀ ਸਾਡੀ ਹਕੂਮਤਾਂ ਵਾ, ਉਹ ਪੰਜਾਬ ਨੂੰ ਉਜਾੜ ਦੇਣਾ ਚਾਹੁੰਦੀਆਂ, ਉਹ ਸਿੱਖੀ ਨੂੰ ਵੇਖਣਾ ਨਹੀਂ ਚਾਹੁੰਦੀਆਂ। ਉਹ ਪੰਜਾਬ ਦਾ ਪਾਣੀ ਵੀ ਤਾਂ ਲੁੱਟ ਰਹੀਆਂ ਕਿ ਇੱਥੇ ਸਿੱਖੀ ਵਸਦੀ ਆ। ਉਹ ਪੰਜਾਬ ਦੇ ਹੱਕ ਇਸ ਕਰਕੇ ਖੋਹ ਰਹੀਆਂ ਕਿ ਸਿੱਖੀ ਇੱਥੇ ਵਸਦੀ ਹੈ, ਕਿਸ ਤਰੀਕੇ ਉੱਜੜ ਜਾਣ। ਪੰਜਾਬ 'ਚ ਲਾਅ ਐਂਡ ਆਰਡਰ ਦੇ ਹਾਲਾਤ ਇਦਾਂ ਦੇ ਪੈਦਾ ਕੀਤੇ ਜਾ ਰਹੇ ਆ ਕਿ ਲੋਕੀ ਇੱਥੋਂ ਆਪਣੇ ਆਪ ਹੀ ਚਲੇ ਜਾਣ ਕਿਸੇ ਪਾਸੇ ਕਿ ਇਹ ਇਹ ਇੱਥੇ ਕੋਈ ਰਹਿਣ ਯੋਗ ਜਗ੍ਹਾ ਨਹੀਂ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹਦੇ ਵਾਸਤੇ ਕੋਸ਼ਿਸ਼ ਕਰਨੀ ਚਾਹੀਦੀ ਆ, ਸੋਚਣਾ ਚਾਹੀਦਾ। ਉਹਦੇ ਵਾਸਤੇ ਆਪਣੀਆਂ ਨਿੱਜੀ ਖੁਦਗਰਜ਼ੀਆਂ ਛੱਡ ਕੇ ਗੁਰੂ ਨੂੰ ਸਮਰਪਿਤ ਹੋ ਕੇ ਆਪਾਂ ਚੱਲਾਂਗੇ ਤੇ ਤਾਂ ਹੀ ਕਾਮਯਾਬੀ। ਮੈਂ ਬਾਕੀ ਉਹਨਾਂ ਦੇ ਪਰਿਵਾਰ ਦਾ, ਜਟਾਣਾ ਸਾਹਿਬ ਦੇ, ਚੰਨੀ ਸਾਹਿਬ ਦੇ, ਹੋਰ ਵੀ ਜਿੰਨੇ ਸ਼ਹੀਦਾਂ ਦੇ ਪਰਿਵਾਰ ਆਏ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਵੀ ਕਰਦਾ, ਉਹਨਾਂ ਨੂੰ ਕੋਟਨ ਕੋਟ ਨਮਸਕਾਰ ਵੀ ਕਰਦਾ ਹੋਇਆ, ਸਮਾਂ ਬਹੁਤ ਹੋ ਚੁੱਕਿਆ, ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਉਹਨਾਂ ਮਹਾਨ ਯੋਧਿਆਂ ਨੂੰ ਹਮੇਸ਼ਾ ਚਮਕਦੇ, ਉਹ ਤੇ ਅਮਰ ਆ, ਤੇ ਉਹਨਾਂ ਦੀ ਜਿਹੜੀ ਆ ਉਹਨਾਂ ਦੀ ਜਿਹੜੀ ਕੁਰਬਾਨੀ ਉਹਨੂੰ ਅਸੀਂ ਹਮੇਸ਼ਾ ਯਾਦ ਰੱਖੀਏ ਤੇ ਉਹ ਤੋਂ ਅਸੀਂ ਕੁਛ ਸੇਧ ਲੈ ਕੇ ਕੁਛ ਅਸੀਂ ਵੀ ਆਪਣੇ ਸਮਾਜ ਲਈ, ਆਪਣੀ ਕੌਮ ਲਈ ਕੁਛ ਕੁਛ ਹਿੱਸਾ ਤੋਂ ਤਿਲ ਫੁੱਲ ਹਿੱਸਾ ਪਾ ਸਕੀਏ।